ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਅਜਨਾਲਾ ਦੇ, ਤਹਿਸੀਲ ਵੀ ਅਜਨਾਲਾ ਦੇ, ਡਿਸਟ੍ਰਿਕਟ ਅੰਮ੍ਰਿਤਸਰ ਆ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਵੜਾਂ ਦਿਖਾਵਾਂਗੇ, ਤਿੰਨੇ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਮਣੀ ਉਹਨਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ।
ਮਣੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਠੀਕ ਹੈ ਜੀ।
ਠੀਕ ਹੀ ਚਾਹੀਦਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਭਾਈ ਮਣੀ ਜੇ ਤੇ ਸ਼ਹਿਰ ਅਜਨਾਲਾ ਜੇ, ਤਹਿਸੀਲ ਵੀ ਅਜਨਾਲਾ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਵੀਰ ਜੀ।
959222 ਤੇ 20365।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਜ਼ਰੂਰ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿਹੜਵਾ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਭਾਈ ਪਹਿਲਾ ਸੂਆ ਸੂਈ ਜੇ, ਚਾਰ ਦੰਦ ਦਾ ਵੱਛੀ ਤੇ ਸੂਈ ਨੂੰ ਅੱਜ ਚੌਥਾ ਕੁ ਦਿਨ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਨਾੜੂ ਨਾਲ ਬੱਚੇ ਦਾ, ਬੱਚਾ ਮੇਰੇ ਮਗਰ ਜੇ।
ਅੱਛਾ, ਠੀਕ ਹੈ ਜੀ। ਮੇਲ ਕਾਫ ਵਾਲਾ ਚੈੱਕ ਕਰ ਸਕਦੇ ਜੀ, ਅਜੇ ਬਿਲਕੁਲ ਨਾੜੂ ਤੇ ਆ ਤੇ ਸੂਈ ਨੂੰ ਕੋਈ 4 ਦਿਨ ਹੋ ਗਏ ਆ। ਤੇ ਕਿੰਨਾ ਕੁ ਇਸ ਟਾਈਮ ਆਪਾਂ ਬੌਲਾ ਜਾਂ ਦੁੱਧ ਲਾ ਲਈਏ?
ਵੀਰ ਜੀ ਦੁੱਧ ਲਾ ਲਓ ਚਾਹੇ ਬੌਲਾ ਲਾ ਲਓ, ਇਸ ਟਾਈਮ 13 ਕਿਲੋ ਹਾਜ਼ਰ ਜਿਹੜਾ ਹੈਗਾ, ਕਹਿਣ ਨੂੰ ਆਪਾਂ 14 ਚਾਹੇ 15 ਕਹਿ ਦਈਏ, ਹਾਜ਼ਰ ਜਿਹੜਾ 13 ਕਿਲੋ ਆ।
ਅੱਛਾ ਜੀ। ਠੀਕ ਹੈ, ਇਹ ਸਾਹੀਵਾਲ ਚ ਆ ਗਈ ਵੀਰ ਜੀ?
ਨਹੀਂ, ਜਰਸੀ ਵੀਰ ਜੀ ਆ ਗਈ।
ਠੀਕ ਹੈ ਜੀ। ਲਓ ਬਾਈ ਜੀ,
ਹਾਂਜੀ, ਠੰਡੀ ਧੀਰੀ ਇਦਾਂ ਹੀ ਭਾਵੇਂ ਜਿੰਨਾ ਮਰਜ਼ੀ ਬੈਠੇ ਰਹੋ, ਕੋਈ ਬੰਦਾ ਨਹੀਂ ਜੇ।
ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਜਰਸੀ ਵਿੱਚ ਆ ਗਈ ਜੇ ਤੇ ਹੈ ਠੰਡੀ ਸੀਲ ਹੈ ਤੇ ਇਸ ਟਾਈਮ ਜਿਹੜਾ 13 ਲੀਟਰ ਬੋਲਾ।
ਹਾਂਜੀ ਹਾਂਜੀ, ਇਸ ਟਾਈਮ 13 ਲੀਟਰ ਹੋਏਗਾ ਜੀ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਵੀ ਚੰਗਾ ਵਾ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਇੱਧਰ ਲੈ ਜਾਓ।
ਪਹਿਲਾ ਹੀ ਸੂਆ ਸੂਈ ਆ ਤੇ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਚਵਾਊਗੀ ਦੁੱਧ?
ਵੀਰ ਜੀ 15-16 ਕਿਲੋ ਚਵਾਈ ਜਾਏਗੀ।
ਠੀਕ ਹੈ, ਠੀਕ ਹੈ। ਲਓ ਭਾਜੀ, ਐਨ ਭਲਵਾਨਾਂ ਨੂੰ ਤੁਰਦੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੀ ਆ ਤੇ ਮੂੰਹੋਂ ਚਾਰ ਦੰਦ ਆ ਜੇ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ, ਬਹੁਤ ਹੀ ਜ਼ਿਆਦਾ ਵਿਰਲ ਤੇ ਆ।
ਹਾਂਜੀ, ਹਾਂ ਦੰਦ ਦਿਖਾ ਦੇ ਇਹਨੂੰ ਭਾਈ, ਦੰਦ ਦਿਖਾ ਦੇ।
ਠੀਕ ਹੈ ਜੀ, ਦੰਦ ਵੀ ਦਿਖਾ।
ਫਿਰ ਕੋਈ ਭਾਈ ਟਾਈਮ ਨਹੀਂ ਜੇ ਲੱਗਾ।
ਅੱਛਾ ਜੀ, ਠੀਕ ਠੀਕ ਜੀ, ਠੀਕ ਹੈ ਜੀ।
ਹਾਂਜੀ, ਸਵੇਰੇ 5:30 ਵਜੇ ਦੀ ਚਵਾਈ ਜੇ, 5 ਵਜੇ ਦੀ। ਹਾਂ, 5 ਵਜੇ ਲੱਗੀ ਦਾ ਚੋਣ, 5:30 ਪੌਣੇ 6 ਤੱਕ ਹੋ ਜਾਂਦੇ ਆ।
ਠੀਕ ਵੀਰ ਜੀ।
ਅੱਛਾ ਜੀ, ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਹਾਂਜੀ, ਮੁੱਲ ਵੀ ਜੋ ਮਰਜ਼ੀ ਕਰਾ ਲਓ, 70 ਕਰਾ ਲਓ, 75 ਕਰਾ ਲਓ, 65 ਦੀ ਦੇ ਦਾਂਗੇ।
65 ਦੀ।
ਹਾਂਜੀ,
ਲਓ ਬਾਈ ਜੀ, 65,000 ਦੀ ਸੱਜਰ ਸੂਈ ਆ ਤੇ 15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਵਾ। ਤੇ ਇਹ ਵੀਰ ਜੀ ਦੱਸ ਹੀ ਦੇ ਇੱਥੇ ਕਿ ਛੱਡ ਹੀ ਦੇਣੀ?
ਕੋਈ ਹਜ਼ਾਰ ਖੰਡ ਭਾਈ ਘੱਟ ਕਰ ਲਾਂਗੇ,
ਨਹੀਂ, ਦੱਸ ਦਿਓ ਫਿਰ ਜਿੱਥੇ ਛੱਡ ਦੇ।
62,000 ਦੀ ਭਾਈ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 62,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਬਿਲਕੁਲ ਨਾਰਮਲ ਰੇਟ ਆ। ਤੇ ਗਾਂਹ ਤੁਹਾਨੂੰ ਪਤਾ ਕਿ ਇਹੋ ਜਿਹੇ ਪਸ਼ੂ ਚੱਲਣੇ ਆ ਗਰਮੀ ਦੇ ਵਿੱਚ।
ਗਰਮੀ ਦੇ ਭਾਈ ਇਹ ਤੋਹਫੇ ਆ ਇਹ।
ਬਿਲਕੁਲ ਸਹੀ ਗੱਲ ਆ ਜੀ।
ਹਾਂ, ਗਰਮੀ ਦੇ ਤੋਹਫੇ ਆ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਐਨ ਪੰਡਾਂ ਪਈਆਂ ਕਰਮ ਵਾਲੀ ਦਾ, ਕਰੋ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ, ਇੱਧਰ ਦੀ ਦਿਖਾ ਦਿਓ ਥਣ ਥੁਣ।
ਠੀਕ ਹੈ ਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਫੇਰ ਇਹੋ ਗੱਲ ਕਹੂੰਗਾ ਭਾਈ, ਕੋਈ ਟਾਈਮ ਨਹੀਂ ਜੇ, ਸਵੇਰੇ ਸਾਡੀ ਟਾਈਮ ਤੋਂ ਟਾਈਮ ਚਵਾਈ ਜੇ।
ਠੀਕ ਹੈ, ਠੀਕ ਹੈ ਜੀ। ਆ ਦੱਸਿਓ ਬਾਈ ਜੀ ਵੈੜ ਦੇ ਬਾਰੇ।
ਹਾਂ, ਇਹ ਵੀ ਜੀ ਦੂਜਾ ਸੂਆ ਜੇ।
ਅੱਛਾ ਜੀ।
ਹਾਂਜੀ, ਤੇ ਇਹ ਅੱਜ ਤੀਜਾ ਦਿਨ ਸੂਈ ਨੂੰ ਜੇ।
ਅੱਛਾ ਜੀ।
ਇਹ ਕੋ ਬੋਲਾ ਆਇਆ ਟਾਈਮ ਜਿਹੜਾ 16 ਕਿਲੋ ਹਾਜ਼ਰ ਹੋਊਗਾ, ਕਹਿਣ ਨੂੰ ਮੈਂ 17 ਕਹਦਾ, 18 ਕਹਦਾ 17।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਕ੍ਰਾਸ ਵਿੱਚ ਆ ਗਈ ਹੈ?
ਇਹ ਕ੍ਰੋਸ ਚ ਆ ਗਈ ਜੀ।
ਠੀਕ ਹੈ। ਲਓ ਬਾਈ ਜੀ, ਕ੍ਰਾਸ ਆ ਗਈ ਹੈ ਤੇ ਕ੍ਰਾਸ ਹੀ ਗਾਂ ਪਸ਼ੂ ਤੁਹਾਨੂੰ ਪਤਾ ਗਰਮੀ ਵਿੱਚ ਬਹੁਤ ਜ਼ਿਆਦਾ ਵਾਧੇਵੰਦ ਹੁੰਦੇ ਆ।
ਹਾਂ, ਠੰਡੀ ਧੀਰੀ ਇਦਾਂ ਹੀ ਠੰਡੀ ਧੀਰੀ ਹੈ।
ਇਹਦੇ ਪਿੱਛੇ ਜਵਾਕ ਕੀ ਜੇ?
ਇਹ ਬੱਚਾ ਵੀਰ ਜੀ ਨਾਲੋਂ ਨਾਲ ਜੇ, ਆ ਦਿਖਾ ਦਿਓ।
ਠੀਕ ਹੈ, ਲਓ ਬਾਈ, ਇਹ ਵੀ ਮੇਲ ਕਾਫ ਜੇ ਤੇ ਬਿਲਕੁਲ ਨਾੜੂ ਤੇ ਆ ਜੇ, ਕਰੋ ਚੈੱਕ ਤੁਸੀਂ।
ਆ ਦੇਖੋ ਵੀਰ ਜੀ,
ਠੀਕ ਹੈ ਜੀ, ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ।
ਖੋਲ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਵੀਰ ਜੀ ਘਰ ਵਾਲੇ ਆਂਦੇ ਸੀ 19-20 ਕਿਲੋ ਪਹਿਲੇ ਸੂਏ ਚੋਇਆ ਆ, ਉਹ ਕਹਿੰਦੇ 20 ਤੋਂ ਪਲੱਸ ਕਰੇਗੀ, ਆਪਾਂ ਆਂਦੇ ਕਿ 20 ਕਿਲੋ ਬੜਾ ਦੁੱਧ ਹੈ, ਇਹਦੀ ਫੈਟ ਗ੍ਰੈਵਿਟੀ ਚੰਗੀ ਹੁੰਦੀ ਹੈ ਇਹ ਤੋਂ।
ਅੱਛਾ ਜੀ। ਹਾਂਜੀ ਹਾਂਜੀ, ਬਹੁਤ ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਕਰੋ ਕ੍ਰੋਸ ਵਿੱਚ ਆ ਗਈ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਮੱਝਾਂ ਵਾਲਾ ਥਣ ਲੱਗਾ ਵਾ ਤੇ ਇਹਨਾਂ ਵੀ ਕਰਮ ਵਾਲੀ ਦਾ ਪੰਡਾ ਹੀ ਪਾਈਆਂ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੁਸੀਂ ਲਾਗੇ ਤੋਂ। ਤੇ ਕ੍ਰੋਸ ਵਿੱਚ ਆ ਗਈ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਇਹਦੇ।
ਥਣ ਮਈਆਂ ਵਾਲਾ ਭਾਈ ਲੱਗਾ ਫਿਰ ਇਹਨੂੰ, ਚਵਾਈ ਵੀ ਬਹੁਤ ਚੰਗੀ ਲੱਗੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਾਕੀ ਹਵਾਨੇ ਤੇ ਨਾੜਾਂ ਨੂੜਾਂ ਵੀ ਆ ਗਈਆਂ ਚੰਗੀਆਂ, ਕਰੋ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਕੋਈ ਨੀ, ਕੋਈ ਨੀ, ਘੁਮਾ ਲਓ।
ਲਓ ਬਾਈ ਜੀ, ਕਰ ਲਓ ਚੈੱਕ। ਇਹ ਕੀ ਕਰਦੀ ਆ?
ਐਨ ਲੈ ਜੇ।
ਜਿਹੜਾ 19 ਲੀਟਰ ਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ ਆ ਤੇ ਬਾਈ ਕਹਿੰਦਾ ਕਿ ਐਤਕੀ 20 ਪਲੱਸ ਕਰੂਗੀ ਦੁੱਧ। ਕਰੋ ਜੀ। ਬਾਕੀ ਇਹ ਕਿਹੜੀ ਕ੍ਰਾਸ ਆ ਗਈ, ਜਰਸੀ ਚ ਵੀ ਕਿ ਜਾਂ?
ਇਹ ਵੀ ਸਾਹੀਵਾਲ ਜਰਸੀ ਕ੍ਰਾਸ ਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਤੇ HF ਚ ਕ੍ਰਾਸ ਹੈ ਬਾਈ ਕਹਿੰਦਾ। ਬਾਕੀ ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਮੈਂ ਨਾ 85 ਕਰ ਲਈਏ,
ਛੱਡ ਦਈਏ ਜਿੱਥੇ ਕਿ ਵੀ ਹਾਂ ਨਾ ਦੇ ਹੀ ਦੇਣੀ ਆ।
80 ਦੇ ਦਈਏ,
ਛੱਡ ਦੋ ਦੋ ਫਿਰ ਹੋਰ।
ਪੂਰੇ ਭਾਈ 75,000 ਦੀ ਵੈਟ ਦੇ ਦਾਂਗੇ।
ਲਓ ਬਾਈ ਜੀ, 75,000 ਦੀ ਤੇ 20 ਪਲੱਸ ਜਿਹੜਾ ਦੁੱਧ ਚਵਾਈ ਜਾਊਗੀ ਤੇ ਮੌਕੇ ਤੇ ਵੀਰਾਂ ਦਾ ਵੀ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ। ਹਾਂਜੀ, ਬਾਕੀ ਮੌਕੇ ਤੇ ਜੋ ਵੀਰ ਜੀ ਕੋਈ ਮਾਨਤਾਨ ਕਿਸੇ ਦਾ ਹੋ ਜਾਊਗਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਵੀਰ ਕਹਿੰਦਾ ਕਿ ਮਾਨ ਤਾਨ ਹੋਰ ਕਰ ਦਾਂਗੇ।
ਹਾਂਜੀ, ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਹਾਂ ਬੱਚੀ, 20 ਕਿਲੋ ਦੁੱਧ ਜਿਹੜਾ ਹਾਜ਼ਰ ਨਾਜ਼ਰ ਚਵਾਈ ਜਾਊਗਾ, ਮਈਆਂ ਵਰਗੀ ਆ, ਪਲ ਜੋੜਿਆ, ਕੋਈ ਗਾਂ ਨਹੀਂ ਆ ਕੋਈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਕ੍ਰੋਸ ਪਸ਼ੂ ਦੀ।
ਹਾਂ, ਇੱਕ ਹਿਸਾਬ ਨਾਲ ਕਿਸੇ ਨੇ ਮੈਂ ਰੱਖ ਲਈ ਜਾਂ ਗਾਈ ਦੇ ਇੱਕ ਇੱਕ ਬਰਾਬਰ ਆ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸੋ ਵੀਰ ਜੀ ਆਹ ਵੈੜ ਦੇ ਬਾਰੇ।
ਵੀਰ ਜੀ ਦੂਜਾ ਸੂਆ ਸੂਈ ਹੈ ਵੈੜ, ਸੂਈ ਨੂੰ ਅੱਜ 15 ਦਿਨ ਹੋ ਗਏ ਆ, ਬੱਚਾ ਹੀ ਇਹਦੇ ਮਗਰ ਦੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਇਹਦੇ ਪਿੱਛੇ ਵੀ ਮੇਲ ਕਾਫ ਜੇ ਬਾਈ ਜੀ, ਤਿੰਨਾਂ ਦੇ ਪਿੱਛੇ ਮੇਲ ਕਾਫ ਆ।
ਹਾਂਜੀ ਹਾਂਜੀ,
ਕਰੋ ਚੈੱਕ, ਕੱਦ ਦਾ ਇਹਦਾ ਵੀ ਬਹੁਤ ਚੰਗਾ ਵਾ।
ਤੇ ਠੰਡੀ ਧੀਰੀ ਵੀਰ ਜੀ ਇਸ ਟਾਈਮ ਜਿੱਦਾਂ ਮਰਜ਼ੀ ਬੈਠੇ ਰਹੋ, ਦੋਵੇਂ ਬੰਨੇ ਬਹਿ ਜਾਓ ਭਾਵੇਂ।
ਦੋਵੇਂ ਬੰਨੇ ਬਹਿ ਕੇ ਭਾਈ ਭਾਵੇਂ।
ਲਓ ਬਾਈ ਜੀ, ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ, ਕਰੋ ਜੀ।
ਹਾਂਜੀ, ਲਓ ਜੀ।
ਐਨ ਇਹਨੇ ਵੀ ਪੰਡਾਂ ਪਾਈਆਂ ਵਾ। ਤੇ ਇਹਦੇ ਕੋਲ ਕਿੰਨਾ ਜਿਹਾ ਇਸ ਟਾਈਮ ਹਾਜ਼ਰ ਜਿਹੜਾ ਦੁੱਧ?
ਹਾਜ਼ਰ ਵੀਰ ਜੀ ਇਸ ਟਾਈਮ ਜਿਹੜਾ ਦੁੱਧ ਉਹ ਆਪਾਂ 20 ਕਿਲੋ ਤੇ ਆਪਣੇ ਘਰ ਚਵਾ ਕੇ ਦੇਵਾਂਗੇ। ਅਸੀਂ ਚੋ ਕੇ ਵੱਧ ਲਿਆ ਸਗੋਂ, ਸਾਡੇ ਕੋਲ ਆਣ ਕੇ ਥੋੜੀ ਜਿਹੀ ਘਟੀ ਹੈ ਕਿ ਕੋਈ ਮੈਨੇਜਮੈਂਟ ਦਾ ਫਰਕ ਪੈ ਜਾਂਦਾ, ਖੁੱਲੀ ਰਹਿੰਦੀ ਸੀ ਉੱਥੇ, ਫਾਰਮ ਤੋਂ ਵੱਛੀ ਲਈ ਹੈ।
ਅੱਛਾ ਜੀ। ਖੋਲੀ ਰਹਿੰਦੀ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਫਾਰਮ ਵਾਲੀ ਵੈੜ ਜਿਹੜੀ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਬਾਕੀ ਇਹ ਵੀ ਹੁਣ ਖੋਲ ਕੇ ਵਿਖਾਉਂਦੇ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਇਹਦਾ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਐਨ।
ਇਸ ਟਾਈਮ ਜਿਹੜਾ 20 ਲੀਟਰ ਦੁੱਧ ਚਵਾ ਕੇ ਦਵਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਭਾਜੀ, ਨਾੜਾਂ ਨੂੜਾਂ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਆ ਗਿਆ ਜੀ ਹਵਾਨੇ ਤੇ। ਤੇ ਇਸ ਟਾਈਮ ਜਿਹੜਾ ਹਾਜ਼ਰ ਹੈ ਕੋਲ 20 ਲੀਟਰ ਦੁੱਧ ਆ ਤੇ ਬਾਕੀ ਪੰਡਾਂ ਹੀ ਪਾਈਆਂ ਨੇ ਕਰਮਾਂ ਵਾਲੀ ਨੇ ਇਹਨੇ ਵੀ, ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਇੱਧਰ ਰੱਖ।
ਇਹ ਕਿੰਨਾ ਕੁ ਚਵਾਈ ਜਾਊ ਦੁੱਧ ਵੀਰ ਜੀ?
ਇੱਦਾਂ ਹੀ ਭਾਈ ਬਹਿ ਜਾਓ।
ਲਓ ਭਾਜੀ, ਠੰਡੀ ਸੀਲ ਆ, ਕਰੋ ਚੈੱਕ, ਜਿੱਥੇ ਮਰਜ਼ੀ ਰੱਸਾ ਛੱਡ ਕੇ।
ਏਦਾਂ ਹੀ ਵੀਰ ਜੀ ਭਾਵੇਂ ਛੱਡ ਕੇ ਬਹਿ ਜਾਓ, ਦੋਵੇਂ ਬੰਨੇ ਬਹਿ ਜਾਓ, ਭਾਵੇਂ ਮਗਰੋਂ ਬਹਿ ਜਾਓ।
ਠੀਕ ਹੈ, ਠੀਕ ਹੈ ਜੀ।
ਬਹਿ ਜਾਓ ਮਾੜਾ ਜਿਹਾ ਦੋਵੇਂ ਪਾਸੇ।
ਲਓ ਬਾਈ ਜੀ, ਰੱਸਾ ਛੱਡਿਆ ਜੇ ਤੇ ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਚੋ ਲਓ, ਭਾਵੇਂ ਅੱਧ ਚ ਘਰ ਵਿਹੜੇ ਤੇ ਚਵਾਈ ਕਰੀ ਜਾਓ, ਬਿਲਕੁਲ ਠੰਡੀ ਆ। ਇਹ ਕਿੰਨਾ ਕੁ ਚਵਾਊ ਦੁੱਧ ਹੈ?
ਲੈ ਜਾਓ।
ਉੱਥੇ ਵੀਰ ਜੀ ਮੈਂ 23 ਲੀਟਰ ਚਵਾ ਕੇ ਲਿਆ ਦੁੱਧ ਕੋ ਦੋ ਟਾਈਮ ਦਾ।
ਅੱਛਾ ਜੀ।
ਹਾਂ, ਉਹ ਆਂਦੇ ਸੀ ਮੇਰੀ ਗਾਂ, ਸਾਡੀ ਗਾਂ 25 26 ਕਿਲੋ ਦੁੱਧ ਕਰ ਜਾਏਗੀ। ਇਸ ਟਾਈਮ ਮੇਰੇ ਕੋਲ 20 ਕਿਲੋ ਦੁੱਧ ਚੱਲਣ ਦੀ ਆ।
ਅੱਛਾ ਅੱਛਾ, ਠੀਕ। ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਉੱਥੇ ਖੁੱਲੀ ਰਹੀ ਆ, ਇੱਥੇ ਵਿਚਾਰੀ ਬੱਝੀ ਆ।
ਲਓ ਬਾਈ ਜੀ, ਬਾਈ। ਅੱਛਾ ਜੀ, ਠੀਕ ਹੈ, ਠੀਕ ਹੈ। ਚਲੋ ਫਰਕ ਪੈ ਜਾਂਦਾ ਥੋੜਾ ਬਹੁਤਾ, ਬਾਕੀ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਹੀ ਚੰਗੀਆਂ ਵਾ।
ਹਾਂ, ਉਹਦਾ ਥੋੜਾ ਬਹੁਤਾ ਫਰਕ ਪੈ ਜਾਂਦਾ ਹੈ। ਨਾੜਾ ਨੂੜਾ ਭਾਈ ਦਿਖਾ ਦਿਓ ਇਹਦੀਆਂ, ਐ ਬਿਜਲੀ ਘਰ ਹੀ ਬਣਿਆ ਇੱਕ ਹਿਸਾਬ ਨਾਲ। ਚੱਲ ਪੁੱਤ ਆ ਦੇਖੋ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਨਾੜਾਂ ਨੂੜਾਂ ਦਾ ਜਾਲ ਹੀ ਵੱਜਾ ਪਿਆ ਨਾ, ਕਰੋ ਲਾਗੇ ਤੋਂ ਚੈੱਕ।
ਹਾਂ,
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਗੁਲਾਬੀ ਥਣ ਆ ਗਿਆ। ਇਹ ਕਰ
ਲੈ ਜਾਓ, ਲੈ ਜਾਓ, ਕੋਈ ਨਹੀਂ, ਇੱਕ
ਕੱਢ ਦੋ, ਕੱਢ ਦੋ, ਫਿਰ ਕੱਢ ਦੋ
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ, ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਐਨ ਘੋੜੀ ਘੋੜੀ ਲੱਗ ਨਹੀਂ ਕੋਈ ਗੱਲ।
ਬਾਹਰ ਕੱਢ ਦੀ ਭਾਈ।
ਨਹੀਂ, ਕੋਈ ਨਹੀਂ, ਵਾਧੂ ਜਗ੍ਹਾ ਇੱਧਰ।
ਠੀਕ,
ਘੁਮਾ ਲਓ, ਘੁਮਾ ਲਓ।
ਦੋਵੇਂ ਬੰਨੇ ਭਾਈ ਨਾੜਾਂ ਨੂੜਾ ਦਿਖਾ ਦਿਓ ਐ ਵਧੀਆ।
ਠੀਕ ਹੈ, ਠੀਕ ਹੈ ਜੀ।
ਔਰ ਫੇਸ ਕੁਆਲਿਟੀ ਵਿਖਾ ਦਿਓ।
ਤੇ ਬਾਈ ਹੁਣਾਂ ਕੋਲ ਹਰ ਵਕਤ ਚੰਗੇ ਪਸ਼ੂ ਹੀ ਹੁੰਦੇ ਆ, ਕਰੋ ਚੈੱਕ ਤੁਸੀਂ। ਬਾਕੀ ਇਹ ਵੀ ਬਹੁਤ ਸ਼ੌਕੀਨ ਆ। ਘੁਮਾ ਲਓ, ਘੁਮਾ ਲਓ ਵੀਰ ਜੀ। ਇਹ ਕਿਹੜੇ ਸੀਮਨ ਦੀ ਪਤਾ ਜੀ?
ਵੀਰ ਜੀ ਸੀਮਨ ਨਹੀਂ ਇਦਾਂ ਤੇ ਜਦੋਂ ਅਸੀਂ ਗਏ ਹੋਈਏ ਨਾ ਮਾਲ ਲੈਣ, ਫਿਰ ਕਾਹਲੀ ਕਾਹਲੀ ਕਈ ਵਾਰ ਨਹੀਂ ਸੀਮਨ ਦਾ ਚੇਤਾ ਰਹਿੰਦਾ।
ਲੈ ਜਾਓ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ
ਲਓ ਬਾਈ ਜੀ, ਫਾਰਮ ਦੇ ਵਿੱਚੋਂ ਵਹਿੜ ਆਈ ਆ ਤੇ 23 ਲੀਟਰ ਬਾਈ ਨੇ ਚੋ ਕੇ ਲਿਆਂਦਾ ਸੀ, ਤੇ ਇਸ ਟਾਈਮ ਜਿਹੜਾ ਬਾਈ ਕਹਿੰਦਾ ਕਿ 20 ਲੀਟਰ ਬਿਲਕੁਲ ਤਿਆਰ ਆ ਦੁੱਧ, ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਵੀਰ ਜੀ, ਇਹਦਾ ਮੁੱਲ ਫੋਨ ਤੇ ਕਰ ਲਾਂਗੇ ਤੇ ਆਪਾਂ ਜਾਇਜ਼ ਹੀ ਕਰਾਂਗੇ।
ਅੱਛਾ ਜੀ।
ਇਹਦਾ ਥੋੜ੍ਹੀ ਜਿਹੀ ਗੱਲ ਚੱਲਦੀ ਪਈ ਹੈ ਕਿਸੇ ਨਾਲ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਇਹਦਾ ਜਿਹੜਾ ਮੁੱਲ ਆ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਕਿਸੇ ਨਾਲ ਗੱਲਬਾਤ ਚਲੋ ਚੱਲਣ ਦੀ ਹੋਊਗੀ।
ਬਾਕੀ ਠੰਡੀਆਂ ਸੀਲੀਆਂ ਬਹੁਤ ਆ, ਭਾਵੇਂ ਫੇਰ ਥੱਲੇ ਬੈਠੇ ਰਹੋ।
ਫੋਨ ਕਰਕੇ ਪੁੱਛ ਲੈ ਮੇਰਾ ਵੀਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਦੁੱਧ ਨੂੰ ਬਹੁਤ ਹੀ ਖਰੀ ਆ ਤੇ ਹੈ ਵੀ ਠੰਡੀ ਸੀਲ ਆ, ਕਰੋ ਚੈੱਕ ਤੁਸੀਂ।
ਏਦਾਂ ਹੀ ਭਾਵੇਂ ਬਹਿ ਜਾਓ।
ਤੇ ਵਹਿੜਾਂ ਤਿੰਨੇ ਹੀ ਬਹੁਤ ਚੰਗੀਆਂ, ਟੌਪ ਤੋਂ ਟੌਪ ਦੀਆਂ ਵਹਿੜਾਂ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤੇ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।